ਅੱਜ ਐਕਸ ਆਰਮੀ ਗਰੁੱਪ ਦੇ ਪ੍ਰਧਾਨ ਜਗਦੇਵ ਸਿੰਘ ਜੀ ਤੇ ਨਾਲ ਉਹਨਾਂ ਦੇ ਬਾਕੀ ਸੀਨੀਅਰਸ ਤੇ ਆਲ ਗਰੁੱਪ ਅੱਜ ਮਸਜਿਦ ਦੇ ਵਿੱਚ ਮੁਸਲਮਾਨ ਭਾਈਚਾਰਕ ਵਧਾਉਣ ਦੇ ਵਿੱਚ ਈਦ ਦਾ ਦਿਨ ਸੀ ਤੇ ਈਦ ਮੁਬਾਰਕ ਦੇਣ ਵਾਸਤੇ ਆਰਮੀ ਗਰੁੱਪ ਰੱਲਾ ਜੋ ਕਿ ਮੁਬਾਰਕਾਂ ਦੇਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਨੂੰ ਹੌਸਲਾ ਵਧਾਈ ਤੇ ਪਰਿਵਾਰਕ ਸਾਂਝ ਵਧਾਉਣ ਵਾਸਤੇ ਤੇ ਸਾਰੇ ਹੀ ਮੁਸਲਮਾਨ ਭਾਈਚਾਰੇ ਨੇ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ ਤੇ ਖੁਸ਼ ਹੋਏ ਤੇ ਧੰਨਵਾਦ ਵੀ ਕੀਤਾ ਆਰਮੀ ਗਰੁੱਪ ਦਾ। ਤੇ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਸਾਰੇ ਭਾਈਚਾਰੇ ਨੇ ਤੇ ਬਹੁਤ ਵਧੀਆ ਲੱਗਿਆ ਤੇ ਸਾਰਿਆਂ ਨੂੰ ਹੀ। ਤੇ ਇਹ ਸਥਾਨ ਬਣਾਇਆ ਹੈ, ਜੋ ਕਿ ਹੁਣੀ ਤਿਆਰ ਕੀਤਾ ਹੈ ਤੇ ਬਹੁਤ ਵਧੀਆ।